ਨਗਰ ਕੌਂਸਲ ਰਾਮਪੁਰਾ ਫੂਲ ਵੱਲੋਂ ਨਗਰ ਕੌਂਸਲ ਦੀਆਂ ਦੁਕਾਨਾਂ ਦੇ ਕਿਰਾਇਆ ਵਿੱਚ ਅਚਨਚੇਤ ਕਰੀਬ ਵੀਹ ਗੁਣਾ ਦੇ ਕੀਤੇ ਵਾਧੇ ਦੇ ਰੋਸ ਵਿੱਚ ਬੱਸ ਸਟੈਂਡ ਮਾਰਕੀਟ ਦੇ ਸਮੂਹ ਦੁਕਾਨਦਾਰਾਂ ਵੱਲੋਂ ਜਿੱਥੇ ਦੁਕਾਨਾਂ ਅੱਗੇ ਕਾਲੀਆਂ ਝੰਡੀਆਂ ਲਗਾਈਆਂ ਗਈਆਂ, ਉੱਥੇ ਸੋਮਵਾਰ ਸਵੇਰ ਦੋ ਘੰਟੇ ਲਈ ਦੁਕਾਨਾਂ ਬੰਦ ਕਰਕੇ ਨਗਰ ਕੌਂਸਲ ਦੇ ਅਧਿਕਾਰੀਆਂ ਖਿਲਾਫ ਰੋਸ ਰੈਲੀ ਕੱਢੀ ਗਈ। ਸਮੂਹ ਵਪਾਰ ਸੰਘ ਬੱਸ ਸਟੈਂਡ ਮਾਰਕੀਟ ਰਾਮਪੁਰਾ ਫੂਲ ਦੀ ਅਗਵਾਈ ਵਿੱਚ ਕੱਢੀ ਇਹ ਰੋਸ ਰੈਲੀ ਸਥਾਨਕ ਬਾਲਮਿਕ ਚੌਂਕ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦੀ ਹੋਈ ਨਗਰ ਕੌਂਸਲ ਦੇ ਦਫ਼ਤਰ ਵਿਖੇ ਜਾ ਕੇ ਸਮਾਪਤ ਹੋਈ, ਜਿੱਥੇ ਦੁਕਾਨਦਾਰਾਂ ਵੱਲੋਂ ਨਗਰ ਕੌਂਸਲ ਵੱਲੋਂ ਜਾਰੀ ਨੋਟਿਸਾਂ ਦਾ ਜਵਾਬ ਜਮ੍ਹਾਂ ਕਰਵਾਇਆ ਗਿਆ ਤੇ ਕਾਰਜ ਸਾਧਕ ਅਫਸਰ ਸਮੇਤ ਆਮ ਆਦਮੀ ਪਾਰਟੀ ਦੇ ਆਗੂਆਂ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਬੋਲਦਿਆਂ ਦੁਕਾਨਦਾਰ ਆਗੂਆਂ ਨੇ ਕਿਹਾ ਕਿ ਨਗਰ ਕੌਂਸਲ ਰਾਮਪੁਰਾ ਫੂਲ ਵੱਲੋਂ ਮੰਦੀ ਦੀ ਮਾਰ ਝੱਲ ਰਹੇ ਵਪਾਰੀਆਂ ਤੇ ਕਿਰਾਏ ਵਿੱਚ ਨਾਜਾਇਜ਼ ਵਾਧੇ ਦੇ ਜਾਰੀ ਨਾਦਰਸ਼ਾਹੀ ਫਰਮਾਨ ਨੂੰ ਲਾਗੂ ਨਹੀਂ ਹੋਣ ਦਿੱਤਾ ਜਾਵੇਗਾ। ਉਨ੍ਹਾਂ ਕਿਹਾ ਕਿ ਜੇਕਰ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਨੇ ਇਸ ਸਮੱਸਿਆ ਦਾ ਹੱਲ ਨਾ ਕੀਤਾ ਤਾਂ ਉਹ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਉਣ ਲਈ ਮਜਬੂਰ ਹੋਣਗੇ। ਰੋਸ ਪ੍ਰਦਰਸ਼ਨ ਦੌਰਾਨ ਆਮ ਆਦਮੀ ਪਾਰਟੀਆਂ ਦੇ ਆਗੂਆਂ ਨੇ ਦੁਕਾਨਦਾਰਾਂ ਨੂੰ ਭਰੋਸਾ ਦਿਵਾਇਆ ਕਿ ਉਹ ਇਸ ਮਸਲੇ ਦੇ ਹੱਲ ਲਈ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਨਾਲ ਮੰਗਲਵਾਰ ਸਵੇਰ ਦਸ ਵਜੇ ਸਥਾਨਕ ਨਗਰ ਕੌਂਸਲ ਦਫ਼ਤਰ ਵਿਖੇ ਵਪਾਰੀਆਂ ਦੀ ਮੀਟਿੰਗ ਕਰਵਾਉਣਗੇ।
ਜਿਹੜਾ ਇਹ ਫਰਮਾਨ ਹੋਇਆ, ਇਹ ਬਹੁਤ ਹੀ ਗਲਤ ਹੋਇਆ। ਦੁਕਾਨਦਾਰ ਵੀਰਾਂ ਨਾਲ ਬਹੁਤ ਧੱਕਾ ਹੋ ਰਿਹਾ ਹੈਗਾ। ਇਸ ਵਿੱਚ ਮੈਂ ਸਾਰੇ ਦੁਕਾਨਦਾਰ ਭਰਾਵਾਂ ਨਾਲ ਖੜਾਂਗਾ। ਮੈਂ ਪਰਸੋਂ ਤੋਂ ਲੈ ਕੇ ਲਗਾਤਾਰ ਇਹਦੇ ਵਿੱਚ ਦੁਕਾਨਦਾਰਾਂ ਦੇ ਵਿੱਚ, ਭਰਾਵਾਂ ਦੇ ਵਿੱਚ ਵਿਚਰ ਰਿਹਾਗਾ ਤੇ ਹਲਕਾ ਵਿਧਾਇਕ ਐਮਐਲਏ ਸਾਹਿਬ ਤੱਕ ਵੀ ਗੱਲ ਪਹੁੰਚੀ ਵੀ ਹੈ, ਜਿਨ੍ਹਾਂ ਨੇ ਕਿ ਪਰਸੋਂ ਹੀ ਤੁਰੰਤ ਪ੍ਰਧਾਨ ਜੀ ਨੂੰ ਕਹਿ ਕੇ ਇੱਕ ਪੋਸਟ ਵੀ ਪਵਾ ਦਿੱਤੀ ਸੀਗੀ ਵੀ ਤੁਹਾਡੀ ਮੀਟਿੰਗ ਜਲਦੀ, ਕਿਉਂਕਿ ਉਹ ਚੰਡੀਗੜ੍ਹ ਗਏ ਵੇ ਮੀਟਿੰਗਾਂ ਕਰਨ ਤੇ ਕੱਲ ਨੂੰ ਆ ਜਾਣਗੇ, ਕੱਲ ਨੂੰ ਤੁਹਾਡੀ ਮੀਟਿੰਗ ਉਹਨਾਂ ਨਾਲ ਕਰਵਾ ਦਿੱਤੀ ਜਾਵੇਗੀ ਤੇ ਅੱਜ ਇਹ ਤੇ ਬਣਦੀ ਜਿਹੜੀ ਵੀ ਕੋਈ ਕਾਰਵਾਈ ਆ ਉਹ ਕਰਵਾਈ ਜਾਵੇਗੀ।
ਤੁਸੀਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੋ, ਤੁਸੀਂ ਐਮਐਲਏ ਸਾਹਿਬ ਦਾ ਤਾਲਮੇਲ ਕਿਉਂ ਨਹੀਂ ਕਰਵਾਇਆ ਵਪਾਰੀਆਂ ਦਾ ਹੁਣ ਤੱਕ?
ਕਿਉਂਕਿ ਉਹ ਸਮਾਂ ਘੱਟ ਸੀਗਾ, ਉਹ ਚਲੇ ਗਏ ਸੀਗੇ, ਤਾਂ ਕਰਕੇ ਨਹੀਂ ਹੋ ਪਾਇਆ।
ਤਾਂ ਸੋਸ਼ਲ ਮੀਡੀਆ ਤੇ ਪੋਸਟ ਪਾ ਸਕਦੇ, ਇੱਕ ਫੋਨ ਵੀ ਕਰ ਸਕਦੇ ਵਪਾਰੀਆਂ ਨੂੰ।
ਨਹੀਂ, ਫੋਨ ਉਹ ਰਾਬਤੇ 'ਚ ਥੋੜੀ ਮਿਸ ਮਿਸਕਮਿਊਨੀਕੇਸ਼ਨ ਹੋ ਗਈ, ਤਾਂ ਕਰਕੇ ਨਹੀਂ ਹੋਇਆ। ਪੋਸਟ ਪਾਉਣ ਦਾ ਕਾਰਨ ਇਹੀ ਸੀਗਾ ਵੀ ਤੁਹਾਡੇ ਨਾਲ ਆ ਵਪਾਰੀ ਵੀਰਾਂ ਨੂੰ।
ਜਿਹੜਾ ਨਗਰ ਕੌਂਸਲ ਵੱਲੋਂ ਇਹ ਮਤਾ ਲਿਆਂਦਾ ਗਿਆ, ਕੀ ਉਹਦੇ ਵਿੱਚ ਤੁਹਾਡੀ ਸਹਿਮਤੀ ਹੋਈ ਵੀ ਹੈ?
ਇਹ ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਇਹਦੇ ਬਾਰੇ ਐਮਸੀ ਸਾਹਿਬਾਨ ਨੂੰ।
ਅਹ ਸਰ, ਸਾਡੇ ਬੱਸ ਸਟੈਂਡ ਮਾਰਕੀਟ ਦੇ ਵਿੱਚ ਜੋ ਮਿਊਨਿਸਪਲ ਕਮੇਟੀ ਦੀਆਂ ਦੁਕਾਨਾਂ ਸੀ, ਉਹਦੇ ਵਿੱਚ ਇਹਨਾਂ ਨੇ ਜੋ ਅੱਜ ਤੋਂ ਪੰਜਾਹ ਸਾਲ, ਕੋਈ ਚਾਲੀ ਸਾਲ, ਕੋਈ ਤੀਹ ਸਾਲ ਪਹਿਲਾਂ ਅਲਾਟਮੈਂਟ ਹੋਈ ਵੀ ਸੀਗੀ। ਅਹ ਪਤਾ ਨਹੀਂ ਕੀ ਚੱਕਰ ਹੈ ਇਹ ਸਰ, ਇਹਨਾਂ ਨੇ ਅਹ ਸਾਡੀ ਕਮੇਟੀ ਵੱਲੋਂ ਈਓ ਸਾਹਿਬ ਦੇ ਅੰਡਰ ਸਾਈਨ ਸਾਨੂੰ ਇੱਕ ਨੋਟਿਸ ਗਏ, ਜਿਨ੍ਹਾਂ ਦੇ ਵਿੱਚ ਵੀਹ ਵੀਹ ਪਰਸੈਂਟ ਵਾਧਾ, ਸਪੋਜ਼ ਕਰੋ ਜਿਹਦਾ ਕੋਈ ਪੰਜ ਪਰਸੈਂਟ, ਵੀਹ ਵੀਹ ਗੁਣਾ ਵਾਧਾ ਕਰਕੇ ਨੋਟਿਸ ਚਲੇ ਗਏ।
ਉਹਦੇ ਵਿੱਚ ਅਸੀਂ ਪਹਿਲਾਂ ਪ੍ਰਧਾਨ ਜੀ ਨੂੰ ਮਿਲੇ ਸੀਗੇ, ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਇੰਨਾ। ਔਰ ਸਾਰੇ ਦੁਕਾਨਦਾਰਾਂ ਨੇ, ਕਿਉਂਕਿ ਇੱਕ ਅਹ, ਗਰੀਬ, ਮਤਲਬ ਐਂ ਲਾ ਲਓ, ਮਿਹਨਤ ਕਰਕੇ ਵੀਹ ਵੀਹ ਤੀਹ ਤੀਹ ਸਾਲ ਹੋ ਗਏ ਮਿਹਨਤਾਂ ਕਰਦਿਆਂ ਨੂੰ, ਪਲਾਟ ਅਲਾਟ ਕੀਤਾ ਸੀ ਇਹਨਾਂ ਨੇ ਸੌ ਰੁਪਏ, ਕਿਸੇ ਨੂੰ ਪਝੱਤਰ ਰੁਪਏ। ਉਹ ਮੌਕੇ ਮੁਤਾਬਕ ਜਿਉਂ-ਜਿਉਂ ਸਮਾਂ ਲੰਘਦਾ ਗਿਆ, ਉਹ ਮੌਜੂਦਾ ਰੇਟ ਦੇ ਹਿਸਾਬ ਨਾਲ ਅਲਾਟਮੈਂਟਾਂ ਹੋਈਆਂ ਸੀਗੀਆਂ ਨੜਿੰਨਵੇਂ ਸਾਲਾਂ ਲੀਜ਼ ਵਾਸਤੇ, ਜਿਹਦੇ ਵਿੱਚ ਕੀ ਹੈ, ਪੰਦਰਾਂ ਪਰਸੈਂਟ ਵਾਧਾ ਕਰਨਾ ਸੀ ਔਰ ਪੰਦਰਾਂ ਪਰਸੈਂਟ ਰੈਗੂਲਰ ਵਾਧਾ ਹੋ ਰਿਹਾ ਹੈ ਤਿੰਨ ਸਾਲਾਂ ਬਾਅਦ, ਜਿਸ ਦਾ ਬਾਖੂਬੀ ਨਾਲ ਦੁਕਾਨਦਾਰ ਜਿਹੜੇ ਹੈਗੇ ਆ ਉਹ ਪਾਲਣ ਕਰ ਰਹੇ ਆ ਔਰ ਪੰਦਰਾਂ ਪਰਸੈਂਟ ਉਹਦਾ ਪਲੱਸ ਕਰਕੇ ਅਪ ਟੂ ਡੇਟ ਕਿਰਾਇਆ ਜਿਹੜਾ ਹੈਗਾ ਉਹ ਭਰਿਆ ਜਾ ਚੁੱਕਿਆ ਔਰ ਭਰ ਰਹੇ ਆ ਰੈਗੂਲਰ। ਪਰੰਤੂ ਇਹ ਜੋ ਗਾਜ ਡਿੱਗੀ ਹੈ, ਇੱਕ ਪੰਜ ਸੌ ਰੁਪਏ ਵਾਲੇ ਦਾ ਦਸ ਦਸ ਹਜ਼ਾਰ ਰੁਪਇਆ, ਦਸ ਇੱਕ ਉਹ ਮਾਰਕੀਟ ਅੰਦਰ ਇਹਨਾਂ ਨੇ ਕੱਟੀ ਆ, ਉਹਦਾ ਸੌ ਰੁਪਇਆ ਉੱਪਰ ਕਿਰਾਇਆ ਔਰ ਅੱਜ ਦਸ ਹਜ਼ਾਰ ਚਾਰ ਸੌ ਰੁਪਇਆ ਕਿਰਾਇਆ। ਕਮਾਲ ਦੀ ਗੱਲ ਹੈ, ਦੇਖੋ ਤੁਸੀਂ। ਔਰ ਉਸ ਪ੍ਰਤੀ ਉਸ ਰੋਸ ਦੇ ਵਿੱਚ ਸਾਰੀ ਮਾਰਕੀਟ, ਜੋ ਵੀ ਕਮੇਟੀ ਦੀਆਂ ਕਿਰਾਏਦਾਰ ਮਾਰਕੀਟ ਦੁਕਾਨਦਾਰ ਸੀਗੇ, ਉਹਨਾਂ ਵਜੋਂ ਇੱਕ ਸ਼ਾਂਤਮਈ ਢੰਗ ਨਾਲ ਰੋਸ ਮੁਜ਼ਾਹਰਾ ਜਿਹੜਾ ਹੈਗਾ ਉਹ ਮਾਰਕੀਟ ਦੇ ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ, ਅਹ ਇਹਨਾਂ ਦੇ ਨੋਟਿਸ ਦਾ ਜਵਾਬ ਦੇਣ ਲਈ ਕਾਲੇ ਬਿੱਲੇ ਲਾ ਕੇ, ਕਾਲੀਆਂ ਝੰਡੀਆਂ ਲੈ ਕੇ ਸਾਰੇ ਬਾਜ਼ਾਰ ਵਿੱਚ ਦੀ ਹੁੰਦਾ ਹੋਇਆ ਮਿਊਨਿਸਪਲ ਕਮੇਟੀ ਦੇ ਦਫ਼ਤਰ ਦੇ ਵਿੱਚ ਸ਼ਾਂਤਮਈ ਢੰਗ ਨਾਲ ਪਹੁੰਚਿਆ। ਔਰ ਉਸ ਤੋਂ ਬਾਅਦ ਅਸੀਂ ਈਓ ਸਾਹਿਬ ਨੂੰ ਮਿਲੇ। ਈਓ ਸਾਹਿਬ ਦਾ ਜਿਹੜਾ ਰਿਸਪੌਂਸ ਸੀ, ਉਹ ਕਹਿੰਦੇ ਜੀ ਅਸੀਂ ਤਾਂ ਸਰਕਾਰੀ ਆਏ ਹਾਂ ਜੀ, ਜੋ ਵੀ ਹੈ, ਬਟ ਹਾਂ, ਬਟ ਉਹਨਾਂ ਨੂੰ ਕਿਹਾ ਵੀ ਇੱਥੇ ਜ਼ਰੂਰ ਕਿਤੇ ਨਾ ਕਿਤੇ ਕੋਈ ਨਾ ਕੋਈ ਮਿਸਟੇਕ ਹੋਈ ਵੀ ਹੈ ਜਾਂ ਪਤਾ ਨਹੀਂ ਕੀ ਚੱਕਰ ਹੈ, ਕਿਵੇਂ ਹੈ। ਅਹ ਇਹ ਕਦੇ ਕਿਤੇ ਲਹਿੰਦੇ ਚੜ੍ਹਦੇ ਕਿਤੇ ਕਿਤੇ ਜਿਹੜਾ ਅਹ ਪਹਿਲਾਂ ਮੁਸਲਮਾਨਾਂ ਵੇਲੇ ਜਦੋਂ ਪਹਿਲਾਂ ਰਾਜ ਹੁੰਦੇ ਸੀ, ਇੰਨਾ ਟੈਕਸ ਇੰਨਾ ਤਾਂ ਅੱਜ ਤੱਕ ਕਿਸੇ ਨੇ ਉਦੋਂ ਨਹੀਂ ਲਾਇਆ ਸੀਗਾ, ਤੇ ਮੈਂ ਤਾਂ ਹੈਰਾਨ ਆ ਵੀ ਅੱਜ ਕਿਵੇਂ ਲਾ ਰੱਖਿਆ ਇਹਨਾਂ ਨੇ। ਉਸ ਤੋਂ ਬਾਅਦ ਅਹ, ਮੇਰੀ ਐਮਸੀਆਂ ਨਾਲ ਗੱਲ ਹੋਈ, ਐਮਸੀਆਂ ਨਾਲ ਗੱਲ ਚੱਲ ਰਹੀ ਹੈ। ਉਹ ਕਹਿੰਦੇ ਐਮਐਲਏ ਸਾਹਿਬ ਸਰਦਾਰ ਬਲਕਾਰ ਸਿੰਘ ਜੀ ਸਿੱਧੂ ਸਾਹਿਬ, ਉਹ ਕਹਿੰਦੇ ਵੀ ਸ਼ਾਮ ਨੂੰ ਮੀਟਿੰਗ ਰੱਖ ਕੇ ਸਾਨੂੰ ਉਹਨਾਂ ਨੇ ਦਸ ਦਾ ਕੱਲ੍ਹ ਦਾ ਟਾਈਮ ਦਿੱਤਾ ਔਰ ਜੋ ਪ੍ਰੋਪਰ ਟਾਈਮ ਹੈਗਾ ਅਹ, ਕਮੇਟੀ ਦੇ ਵਿੱਚ ਹੀ ਉਹ ਕੱਲ੍ਹ ਨੂੰ ਅਸੀਂ ਸਾਰੇ ਦੁਕਾਨਦਾਰ, ਇੱਕੀ ਮੈਂਬਰੀ ਕਮੇਟੀ ਹੈ ਜਿਹੜੀ, ਉਹ ਆ ਕੇ ਉਹ ਕਹਿੰਦੇ ਵੀ ਤੁਸੀਂ ਸਾਨੂੰ ਮਿਲ ਲਓ, ਕੋਈ ਗੱਲ ਨਹੀਂ ਹੈ, ਅਸੀਂ ਪੋਜ਼ਿਟਿਵਲੀ ਇਸ ਚੀਜ਼ ਦਾ ਹੱਲ ਕਰਾਂਗੇ ਜ਼ਰੂਰ, ਕੋਈ ਨਾ ਕੋਈ ਮਿਸਟੇਕ ਹੋਈ ਵੀ ਹੈ, ਕਿਤੇ ਵੀ ਹੋਈ ਵੀ ਹੈ। ਤੇ ਸੋ ਅਸੀਂ ਤਾਂ ਅਹ, ਸਾਰਿਆਂ ਦਾ ਧੰਨਵਾਦ ਪਹਿਲੀ ਗੱਲ ਦੁਕਾਨਦਾਰਾਂ ਦਾ ਕਰਦੇ ਹਾਂ। ਦੂਸਰੀ ਗੱਲ ਅਸੀਂ ਜਿਹੜਾ ਇਹਨਾਂ ਨੇ ਰਿਸਪੌਂਸ ਲਿਆ ਐਮਐਲਏ ਸਾਹਿਬ ਨੇ, ਅਸੀਂ ਕਹਿੰਦੇ ਵੀ ਇਹ ਸਾਨੂੰ ਪੂਰੀ ਉਮੀਦ ਹੈ, ਸੌ ਪਰਸੈਂਟ ਉਮੀਦ ਆ ਵੀ ਸਾਰੇ ਐਮਸੀ, ਈਓ ਸਾਹਿਬ, ਐਮਐਲਏ ਸਾਹਿਬ ਸਾਰੇ ਰਲ ਕੇ ਇਹਨਾਂ ਚੀਜ਼ਾਂ ਦਾ ਪੋਜ਼ਿਟਿਵਲੀ ਸਾਨੂੰ ਹੱਲ ਦੇਣਗੇ ਔਰ ਬਿਨਾਂ ਵਾਧੇ ਤੋਂ, ਬਿਨਾਂ ਨਜਾਇਜ਼ ਧੱਕੇ ਤੋਂ, ਪੁਰਾਣੇ ਕਿਰਾਇਆਂ ਦੇ ਉੱਤੇ ਹੀ ਸਾਨੂੰ ਇਸ ਚੀਜ਼ ਦਾ ਫੈਸਲਾ ਸੁਣਾਓ। ਧੰਨਵਾਦ ਜੀ ਬਹੁਤ ਬਹੁਤ।
ਜੇਕਰ ਸਰ ਕੋਈ ਕਹਿੰਦਾ ਹੱਲ ਨਹੀਂ ਨਿਕਲਦਾ ਤਾਂ ਕੀ ਅਗਲਾ ਕਦਮ?
ਹਾਂ, ਜੇ ਦੇਖੋ ਧੱਕਾ ਤਾਂ ਧੱਕਾ ਹੀ ਹੈ, ਜੇ ਉਹ ਅ, ਧੱਕਾ ਕਰਨੋਂ ਨਹੀਂ ਹਟਣਗੇ, ਜੇ ਇਹਦਾ ਕੋਈ ਹੱਲ ਨਹੀਂ ਹੁੰਦਾ, ਫਿਰ ਅਸੀਂ ਹਜੇ ਅ, ਸਿਰਫ ਬੱਸ ਸਟੈਂਡ ਦੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਕਿਰਾਏਦਾਰ, ਉਹਨਾਂ ਨੂੰ ਨਾਲ ਲੈ ਕੇ ਚੱਲੇ ਆ। ਇਸ ਤੋਂ ਬਾਅਦ ਅਸੀਂ ਪਰਲੀ ਮੰਡੀ ਸਾਰਾ ਰਾਮਪੁਰਾ ਫੂਲ ਦੀਆਂ ਜੋ ਕਮੇਟੀ ਦੀਆਂ ਦੁਕਾਨਾਂ ਹੈਗੀਆਂ, ਉਹਨਾਂ ਨੂੰ ਅਹ, ਇਕੱਠੇ ਕਰਾਂਗੇ। ਫਿਰ ਨਹੀਂ ਇਹ ਸਾਰਾ ਵਪਾਰ ਮੰਡਲ ਇਕੱਠਾ ਕਰਾਂਗੇ ਰਾਮਪੁਰਾ ਫੂਲ ਦਾ। ਫਿਰ ਵੀ ਮਸਲਾ ਨਾ ਹੱਲ ਹੋਇਆ ਤਾਂ ਪੰਜਾਬ ਲੈਵਲ ਤੇ ਇਸ ਚੀਜ਼ ਨੂੰ ਆਪਾਂ ਉਠਾਇਆ ਜਾਵੇਗਾ ਔਰ ਇਸ ਚੀਜ਼ ਦਾ ਅਸੀਂ ਹੱਲ ਕਰਵਾਉਣਾ ਹੀ ਕਰਵਾਉਣਾ ਹੈ। ਇਹ ਨਹੀਂ ਹੈ ਵੀ ਕੋਈ ਨਜਾਇਜ਼ ਧੱਕਾ ਕਿਸੇ ਹਮ, ਗਰੀਬ ਤੇ, ਕਿਸੇ ਛੋਟੇ ਵਪਾਰੀ ਤੇ ਕੋਈ ਹੋ ਜਾਊਗਾ। ਅਸੀਂ ਨਹੀਂ, ਬਿਲਕੁਲ ਨਹੀਂ ਹੋਣ ਦੇਵਾਂਗੇ। ਵਪਾਰ ਮੰਡਲ ਵੀ ਪੰਜਾਬ ਲੈਵਲ ਦਾ ਇਸ ਚੀਜ਼ ਨੂੰ ਅਹ, ਅਸੀਂ ਨਾਲ ਲੈ ਕੇ ਚੱਲਾਂਗੇ।
ਉਹ ਇਸ ਤਰ੍ਹਾਂ ਜੀ, ਸਮੇਂ-ਸਮੇਂ ਦੇ ਉੱਤੇ ਮਿਊਨਿਸਪੈਲਿਟੀ ਮੈਨੇਜਮੈਂਟ ਨੇ ਦੁਕਾਨਦਾਰਾਂ ਨੂੰ ਪਲਾਟ ਅਲਾਟ ਕੀਤੇ ਸੀ ਤੇ ਉਸ ਦੇ ਵਿੱਚ ਸ਼ਰਤਾਂ ਵੀ ਉਸ ਮੌਕੇ ਤੇ ਦਰਜ ਹੁੰਦੀਆਂ ਸੀ, ਪਰ ਇੱਕ ਨਾਦਰਸ਼ਾਹੀ ਫਰਮਾਨ ਮਿਊਨਿਸਪੈਲਿਟੀ ਰਾਮਪੁਰਾ ਫੂਲ ਦੇ ਈਓ ਨੇ ਜਾਂ ਉਹਨਾਂ ਦੇ ਸੰਬੰਧਿਤ ਮਹਿਕਮੇ ਨੇ ਜਾਂ ਹਾਊਸ ਨੇ, ਜਿਸ ਨੇ ਕਿਸੇ ਨੇ ਵੀ ਸਾਈਨ ਕੀਤੇ ਆ, ਉਹਦਾ ਅਸੀਂ ਪੁਰਜੋਰ ਨਿਖੇਧੀ ਕਰਦੇ ਹਾਂ ਅਤੇ ਨਾਲ ਹੀ ਅਸੀਂ ਦੁਕਾਨਦਾਰਾਂ ਵੱਲੋਂ ਕਹਿੰਦੇ ਹਾਂ, ਅਸੀਂ ਕੋਈ ਵੀ ਵਾਧਾ ਦੇਣ ਨੂੰ ਤਿਆਰ ਨਹੀਂ, ਨਾ ਹੀ ਦੀ।
ਕੀ ਤੁਹਾਡਾ ਅਗਲਾ ਕਦਮ ਕੀ ਹੈ ਵੀ ਕੀ ਸੰਘਰਸ਼ ਛੇੜੋਗੇ?
ਸੰਘਰਸ਼ ਸਾਡਾ ਕੋਰਟ ਰਾਹੀਂ ਵੀ ਚੱਲੂਗਾ ਜੀ ਤੇ ਇੱਥੇ ਲੋਕਲ ਪ੍ਰੋਟੈਸਟ ਵੀ ਚੱਲੂ ਬਾਜ਼ਾਰਾਂ ਦੇ ਵਿੱਚ। ਜੇ ਫੇਰ ਵੀ ਨਾ ਸੁਧਰਿਆ, ਕਿਵੇਂ ਕੱਲ ਕੇਜਰੀਵਾਲ ਜੀ ਨੇ ਨਾਭਾ ਦੇ ਵਿੱਚ ਇੱਕ ਬਿਆਨ ਦਿੱਤਾ ਵੀ ਅਸੀਂ ਵਪਾਰੀ ਬੋਰਡ ਬਣਾ ਰਹੇ ਹਾਂ, ਪਰ ਰਾਮਪੁਰਾ ਫੂਲ ਦੇ ਵਿੱਚ ਦੇਖੋ ਵਪਾਰੀਆਂ ਨਾਲ ਧੱਕਾ ਹੋ ਰਿਹਾ। ਪਰ ਜੇ ਧੱਕਾ ਹੁਣ ਸਾਨੂੰ ਐਮਐਲਏ ਸਾਹਿਬ ਨੇ ਇੱਕ ਵਿਸ਼ਵਾਸ ਦਿੱਤਾ ਵੀ ਕੱਲ ਨੂੰ ਅਸੀਂ ਤੁਹਾਡੇ ਨਾਲ ਮੀਟਿੰਗ ਕਰ ਰਹੇ ਹਾਂ। ਅਸੀਂ ਮੀਟਿੰਗ ਤੋਂ ਬਾਅਦ ਹੋਰ ਵੀ ਅੰਦੋਲਨ ਨੂੰ ਤਿੱਖਾ ਕਰਾਂਗੇ। ਅੰਦੋਲਨ ਸਾਡਾ ਉਨਾ ਚਿਰ ਚੱਲੂਗਾ ਜਿੰਨਾ ਚਿਰ ਇਹ ਵਧਿਆ ਹੋਇਆ ਨੋਟਿਸ ਵਾਪਸ ਨਹੀਂ ਹੁੰਦਾ।
ਜਿਹੜੀ ਇੱਕੀ ਮੈਂਬਰੀ ਕਮੇਟੀ ਦੀ ਸਾਡੀ ਮੀਟਿੰਗ ਰੱਖੀ ਗਈ ਹੈ ਜੀ, ਉਹਦੇ ਵਿੱਚ ਅਸੀਂ ਜਿਹੜਾ ਦੁਕਾਨਦਾਰਾਂ ਦੇ ਨਾਲ ਹੋ ਰਿਹਾ ਧੱਕਾ, ਉਹਦੇ ਸੰਬੰਧ 'ਚ ਕੀਤਾ ਸੀ ਕਿ ਅਸੀਂ ਉਹਨੂੰ ਬਿਲਕੁਲ ਵੀ ਲਾਗੂ ਨਹੀਂ ਹੋਣ ਦੇਵਾਂਗੇ। ਜਿਹੜਾ ਉਹ ਧੱਕਾ ਹੈਗਾ, ਉਹ ਅਸੀਂ ਕਦੇ ਵੀ ਲਾਗੂ ਨਹੀਂ ਹੋਣ ਦਿੱਤਾ ਜਾਊਗਾ। ਜੋ ਕਮੇਟੀ ਵੱਲੋਂ, ਮਿਊਨਿਸਪਲ ਕਮੇਟੀ ਦੇ ਕੌਂਸਲਰਾਂ ਵੱਲੋਂ ਮਤਾ ਪਾ ਕੇ ਜਿਹੜਾ ਦੁਕਾਨਦਾਰਾਂ ਦੇ ਕਿਰਾਏ ਕਈ ਕਈ ਗੁਣਾ ਵਧਾਏ ਦਿੱਤੇ ਗਏ ਆ, ਸੌ ਸੌ ਰੁਪਏ ਵਾਲੀ ਦੁਕਾਨ ਦਾ ਕਿਰਾਇਆ ਦਸ ਦਸ ਹਜ਼ਾਰ ਰੁਪਏ ਕਰ ਦਿੱਤਾ ਗਿਆ, ਜਿੱਥੇ ਕਿ ਬਹੁਤ ਦੁਕਾਨਾਂ ਤਾਂ ਹਜੇ ਉੱਥੇ ਦੁਕਾਨਾਂ ਕੀਤੀਆਂ ਵੀ ਨਹੀਂ ਗਈਆਂ, ਹਜੇ ਬੰਦ ਪਈਆਂ ਨੇ। ਮੈਨੂੰ ਇੱਕ ਦੁਕਾਨ ਨੂੰ ਉੱਨੀ ਸੌ ਚੁਰਾਨਵੇਂ ਵਿੱਚ ਅਲਾਟ ਹੋਈ ਸੀ। ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਵੀਹ ਸਾਲ ਉਸ ਮਾਰਕੀਟ ਦੇ ਵਿੱਚ ਪਾਣੀ ਖੜਦਾ ਸੀ, ਬੁਰਾ ਹਾਲ ਹੁੰਦਾ ਸੀ ਤੇ ਉਹ ਸਾਰੀਆਂ ਦੁਕਾਨਾਂ ਗਰਾਊਂਡਾਂ ਦੇ ਰੂਪ ਦੇ ਵਿੱਚ ਸੀਗੀਆਂ ਤੇ ਉੱਥੇ ਬਾਜ਼ਾਰ ਕੋਈ ਨਹੀਂ ਸੀ ਬਣਿਆ। ਪਰ ਅੱਜ ਮਤਲਬ ਉਹ ਦੁਕਾਨ ਤੋਂ ਪੰਜ ਸੌ ਰੁਪਏ 'ਚ ਅਲਾਟ ਹੋਈ ਸੀ ਤੇ ਅੱਜ ਉਹਦਾ ਰੇਟ, ਮੌਜੂਦਾ ਰੇਟ ਦੋ ਹਜ਼ਾਰ ਤੇਈ ਹੈ, ਪੰਦਰਾਂ ਪਰਸੈਂਟ ਵਾਧੇ ਨਾਲ। ਤੇ ਅੱਜ ਉਹਨਾਂ ਦੇ ਨਾਦਰਸ਼ਾਹੀ ਫਰਮਾਨ ਕਰਤਾ ਕਿ ਤੁਹਾਡਾ ਜਿਹੜਾ ਕਿਰਾਇਆ ਅਠਾਹਠ ਸੌ ਸਤਾਹਠ ਰੁਪਏ ਹੋਏਗਾ। ਜੇ ਅੱਜ ਵੈਸੇ ਉਸ ਮਾ- ਬਾਜ਼ਾਰ ਦੇ ਵਿੱਚ ਦੁਕਾਨ ਲੈਣੀ ਹੋਵੇ ਤਾਂ ਉੱਥੇ ਦੁਕਾਨ ਅੱਜ ਵੀ ਪੱਚੀ ਸੌ ਤਿੰਨ ਹਜ਼ਾਰ ਰੁਪਏ ਦੀ ਦੁਕਾਨ ਮਿਲ ਜਾਊ।
ਮਤਲਬ ਜਿਹੜੀ ਕਿ ਆਪਾਂ ਮਤਲਬ ਵੀ ਇਹ ਗੱਲ ਕਹਿੰਦੇ ਵੀ ਵੈਸੇ ਵੀ ਕਿਰਾਇਆ ਬਹੁਤ ਉੱਥੇ ਘੱਟ ਹੈਗਾ ਗਾ, ਇੰਨਾ ਕਿਰਾਇਆ ਉੱਥੇ ਹੈ ਨਹੀਂ ਜਿੰਨੇ ਕਦੇ ਅਸੀਂ ਕਮੇਟੀ ਦਾ ਕਿਰਾਇਆ, ਉਨੇ ਕਿਰਾਏ 'ਚ ਤਾਂ ਦੁਕਾਨ ਅੱਜ ਵੀ ਵੈਸੇ ਵੀ ਮਿਲ ਜਾਂਦੀ, ਜਿਹੜਾ ਇਹਨਾਂ ਨੇ ਅਠਾਰਾਂ ਸੌ ਸਤਾਹਠ ਰੁਪਏ ਕਰਤਾ। ਜਿਹੜੀ ਸਾਡੀ ਇੱਕੀ ਮੈਂਬਰੀ ਕਮੇਟੀ ਹੈ, ਉਹਨੇ ਫੈਸਲਾ ਕੀਤਾ ਜਿਹੜੇ ਨਾਦਰਸ਼ਾਹੀ ਫਰਮਾਨ ਦੇ ਵਿਰੁੱਧ ਅਸੀਂ ਮਤਲਬ ਕਿ ਵੀ ਫਤਵਾ ਪਾਸ ਕੀਤਾ ਵੀ ਅਸੀਂ ਇਹਨੂੰ ਨਹੀਂ ਲਾਗੂ ਹੋਣ ਦੇਵਾਂਗੇ, ਤੇ ਜਿਹੜੇ ਵੀ ਸਾਨੂੰ ਜਿਸ ਵੀ ਤਰ੍ਹਾਂ ਚਾਹੇ ਕਾਨੂੰਨੀ ਲੜਾਈ ਲੜਨੀ ਪਵੇ, ਚਾਹੇ ਸਾਨੂੰ ਇਹਨਾਂ ਦੇ ਐਡਮਿਨਿਸਟ੍ਰੇਟਰ ਨਾਲ ਮੀਟਿੰਗ ਕਰ ਟੇਬਲ ਟਾਕ ਕਰਨੀ ਪਵੇ, ਸਾਡੀ ਕਮੇਟੀ ਹਰ ਤਰ੍ਹਾਂ ਦਾ ਸਹਿਯੋਗ ਦੇਣ ਨੂੰ ਤਿਆਰ ਹੈਗੀ, ਪਰ ਮਤਲਬ ਕਿ ਵੀ ਅਸੀਂ ਵਾਧਾ ਦੇਣ ਨੂੰ ਤਿਆਰ ਨਹੀਂ।
ਕੀ ਫੈਸਲਾ ਕੀਤਾ ਗਿਆ?
ਫੈਸਲਾ ਜਿਹੜਾ ਇਹਨਾਂ ਦਾ ਸੀਗਾ ਵੀ ਐਮਐਲਏ ਸਾਹਿਬ ਨਾਲ ਮੀਟਿੰਗ ਦਾ ਸੀਗਾ, ਉਹ ਅਸੀਂ ਕੱਲ੍ਹ ਨੂੰ ਰਖਵਾ ਦਿੱਤੀ ਹੈਗੀ। ਜਿਹੜਾ ਕੁਝ ਹੋਇਆ ਮੀਟਿੰਗ 'ਚ, ਇੱਕੀ ਮੈਂਬਰੀ ਕਮੇਟੀ ਇਹਨਾਂ ਦੀ ਦੁਕਾਨਦਾਰ ਵੀਰਾਂ ਦੀ ਆ ਕੇ ਐਮਐਲਏ ਸਾਹਿਬ ਨਾਲ ਮੀਟਿੰਗ ਕਰ ਲੂਗੀ, ਜੋ ਉਹਦੇ ਵਿੱਚ ਹੋਊਗਾ ਉਹਨਾਂ ਦਾ ਦੁਕਾਨਦਾਰ ਵੀਰਾਂ ਦਾ ਹੱਲ ਕੀਤਾ ਜਾਊ।
ਜਿਹੜਾ ਦੁਕਾਨਾਂ ਦੇ ਕਿਰਾਏ ਦਾ ਨਾਦਰਸ਼ਾਹੀ ਫਰਮਾਨ ਜਾਰੀ ਕਰਿਆ ਨਗਰ ਕੌਂਸਲ ਨੇ, ਉਹਦੇ ਵਿੱਚ ਕਹਿੰਦੇ ਹਾਊਸ ਨੇ ਮਤਾ ਪਾਸ ਕਰਿਆ, ਕੀ ਤੁਹਾਡੀ ਵੀ ਸਹਿਮਤੀ ਹੈ ਇਹਦੇ ਵਿੱਚ?
ਨਹੀਂ, ਜਿਹੜਾ ਨਾਦਰਸ਼ਾਹੀ ਫਰਮਾਨ ਹੈ, ਕੋਈ ਨਾਦਰਸ਼ਾਹੀ ਫਰਮਾਨ ਨਹੀਂ। ਸਮੇਂ-ਸਮੇਂ ਪੰਜਾਬ ਸਰਕਾਰਾਂ ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ ਸਟੇਟ ਦੇ ਵਿੱਚ, ਉਹ ਨੋਟੀਫਿਕੇਸ਼ਨ ਜਾਰੀ ਕਰਦੀਆਂ ਰਹਿੰਦੀਆਂ ਨੇ। ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਰੈਂਟ ਐਕਟ ਹੈ, ਪੰਜਾਬ ਸਰਕਾਰ ਨੇ ਪਾਸ ਕੀਤਾ ਸੀ, ਪਰੰਤੂ ਰਾਮਪੁਰਾ ਫੂਲ ਹਾਊਸ ਦੇ ਵਿੱਚ ਪਿਛਲੇ ਪੰਜ ਸਾਲ ਹਾਊਸ ਬਣਿਆ ਨਹੀਂ, ਐਮਸੀ ਦੀਆਂ ਚੋਣਾਂ ਹੋਈਆਂ ਨਹੀਂ। ਇਸ ਕਰਕੇ ਜਿਹੜਾ ਪੰਜਾਬ ਸਰਕਾਰ ਦਾ ਨੋਟੀਫਿਕੇਸ਼ਨ ਸੀਗਾ ਰੈਂਟ ਐਕਟ, ਉਹ ਨਗਰ ਕੌਂਸਲ ਹਾਊਸ ਨੇ ਸਰਬਸੰਮਤੀ ਨਾਲ ਪਾਸ ਕੀਤਾ, ਜਿਹਦੇ ਵਿੱਚ ਜੋ ਪਹਿਲਾਂ ਦੁਕਾਨਦਾਰਾਂ ਕੋਲੇ ਘੱਟ ਕਿਰਾਏ ਤੇ ਸੀਗੀਆਂ, ਹੁਣ ਐਕਟ ਮੁਤਾਬਕ ਐਕਟ ਕਹਿੰਦਾ ਕਿਰਾਇਆ ਵੱਧ ਕੀਤਾ ਜਾਵੇ। ਉਹ ਜਿਹੜੇ ਸਾਨੂੰ ਬਿਨਾਂ ਜਾਣਕਾਰੀ ਤੋਂ ਨੋਟਿਸ ਭੇਜੇ ਗਏ ਨੇ, ਜਿਹਦੇ ਨਾਲ ਦੁਕਾਨਦਾਰਾਂ ਨੂੰ ਇਸ ਗੱਲ ਮਹਿਸੂਸ ਹੋਇਆ, ਤਕਲੀਫ ਹੋਈ ਵੀ ਸਾਨੂੰ ਇੱਕੋ ਦਮ ਦੁੱਗਣੇ, ਤਿੱਗਣੇ, ਚੌਗਣੇ, ਪੰਜ ਗੁਣੇ ਨੋਟਿਸ ਭੇਜੇ ਗਏ, ਜਿਹਦੇ ਕਰਕੇ ਅੱਜ ਦੁਕਾਨਦਾਰ ਵੀਰਾਂ ਨੇ ਰੋਸ ਪ੍ਰਦਰਸ਼ਨ ਕੀਤਾ। ਸਾਨੂੰ ਵੀ ਮੈਸੇਜ ਪਹੁੰਚਿਆ, ਅਸੀਂ ਆਏ ਤੇ ਮੇਰੇ ਆਉਣ ਤੋਂ ਪਹਿਲਾਂ ਹੀ ਜਿਹੜੀ ਸੀਗੀ ਆਪਣਾ ਗੁਰਭਜਨ ਢਿੱਲੋਂ ਜੀ ਬੈਠੇ ਸੀਗੇ, ਬਰਾੜ ਸਾਹਿਬ ਨਾਲ ਤੁਹਾਡੀ ਗੱਲ ਹੋ ਚੁੱਕੀ ਹੈ ਵੀ ਤੁਹਾਡੀ ਵਪਾਰੀ ਵੀਰਾਂ ਦੀ ਤੇ ਐਮਐਲਏ ਸਾਹਿਬ ਦੀ ਕੱਲ੍ਹ ਦੀ ਮੀਟਿੰਗ ਰੱਖੀ ਵੀ ਹੈ। ਉਹ ਮੀਟਿੰਗ 'ਚ ਐਮਐਲਏ ਸਾਹਿਬ ਬੜੇ ਸਿਆਣੇ ਨੇ, ਉਹ ਸਾਰੀ ਵਪਾਰੀਆਂ ਨਬਜ਼ ਨੂੰ ਸਮਝਦੇ ਆ। ਉਹ ਦੇਖ ਕੇ ਮੈਨੂੰ ਪੂਰਨ ਭਰੋਸਾ ਹੈ ਕਿ ਵਧੀਆ ਹੀ ਜਿਹੜਾ ਹੈਗਾ ਉਹ ਫੈਸਲਾ ਕਰਨਗੇ।
ਜਦੋਂ ਇਹ ਹਾਊਸ ਦੇ ਵਿੱਚ ਮਤਾ ਪਾਸ ਕਰਿਆ, ਤੁਹਾਨੂੰ ਪਤਾ ਨਹੀਂ ਸੀ ਵੀ ਦਸ ਤੋਂ ਵੀਹ ਗੁਣਾ ਕਿਰਾਇਆ ਵਧੂਗਾ?
ਨਹੀਂ ਤਾਂ ਜੇ ਐਕਟ ਪੜਾਂਗੇ ਫਿਰ ਹੀ ਪਤਾ ਲੱਗੂ। ਨਹੀਂ, ਐਕਟ ਤਾਂ ਦੇਖੋ ਸਾਰੇ ਪੰਜਾਬ 'ਚ ਪਾਸ ਹੋਇਆ। ਪਹਿਲੀ ਗੱਲ ਆਪਾਂ ਨੂੰ ਭੁਲੇਖਾ ਹੁੰਦਾ ਵੀ ਸ਼ਾਇਦ ਇਕੱਲੇ ਰਾਮਪੁਰੇ ਕੀਤਾ, ਕਿਉਂਕਿ ਰਾਮਪੁਰੇ ਦੇਰੀ ਨਾਲ ਪਾਸ ਹੋਇਆ, ਇਸ ਕਰਕੇ ਆਪਾਂ ਨੂੰ ਬਾਕੀ ਸ਼ਹਿਰਾਂ ਦੀ ਜਾਣਕਾਰੀ ਨਹੀਂ ਹੈ। ਇਹ ਦੋ ਹਜ਼ਾਰ ਵੀਹ ਦਾ ਐਕਟ ਪਾਸ ਹੋਇਆ, ਪੰਜਾਬ ਸਰਕਾਰ ਦਾ ਨੋਟੀਫਿਕੇਸ਼ਨ ਹੋਇਆ, ਕੋਈ ਅੱਜ ਨਹੀਂ ਹੋਇਆ। ਇਹ ਰਾਮਪੁਰੇ ਤਾਂ ਨਹੀਂ ਪਾਸ ਹੋ ਸਕਿਆ ਕਿਉਂਕਿ ਚਾਰ ਸਾਲ 'ਚ ਹਾਊਸ ਹੀ ਨਹੀਂ ਸੀ। ਇਹ ਜਿਹੜੀ ਐਕਟ ਦੀ ਪਾਸ ਕਰਨ ਦੀ ਇਜਾਜ਼ਤ ਹੈ, ਇਹ ਹਾਊਸ ਕੋਲ ਹੈ, ਪ੍ਰਬੰਧਕ ਐਸਡੀਐਮ ਕੋਲੇ ਨਹੀਂ ਹੈ। ਜੇ ਪ੍ਰਬੰਧਕ ਐਸਡੀਐਮ ਕੋਲੇ ਹੁੰਦੀ ਤਾਂ ਐਸਡੀਐਮ ਨੇ ਕਦੋਂ ਦਾ ਪਾਸ ਕਰ ਦੇਣਾ ਸੀਗਾ। ਜੋ ਅੱਜ ਨੋਟਿਸ ਗਏ, ਚਾਰ ਸਾਲ ਪਹਿਲਾਂ ਆ ਜਾਣੇ ਸੀਗੇ। ਪਰੰਤੂ ਹਾਊਸ ਨੂੰ ਜਾਂ ਸਾਨੂੰ ਇਹ ਚਾਹੀਦਾ ਸੀਗਾ ਅਸੀਂ ਤੁਹਾਡੇ ਨਾਲ ਮੀਟਿੰਗ ਬੁਲਾ ਕੇ ਬਾਜ਼ਾਰ ਵਾਈਜ਼ ਵੀ ਭਾਈ ਪੁਰਾਣਾ ਕਿਰਾਇਆ ਹੈ, ਮੌਜੂਦਾ ਆ ਕਹਿੰਦਾ ਵੀ ਆਪਾਂ ਤਾਲਮੇਲ ਕਰਕੇ ਵੀ ਕੁਛ ਅਸੀਂ ਤੁਸੀਂ ਵਾਧੋ, ਕੁਛ ਅਸੀਂ ਘਟਾ ਲੈਂਦੇ ਆ, ਵਿੱਚ ਵਿਚਾਲੇ ਦਾ ਰਸਤਾ ਕੱਢ ਕੇ ਤੱਤਾ ਠੰਡਾ ਕਰਕੇ ਸਮਾਉਣਾ ਚਾਹੀਦਾ ਸੀਗਾ, ਜਿਹਦੇ 'ਚ ਕਮੀ ਰਹੀ ਹੈ ਮੈਂ ਸਮਝਦਾ। ਉਹ ਉਸ ਸੰਬੰਧ ਵਿੱਚ ਹੁਣ ਜਿਹੜੀ ਕੱਲ੍ਹ ਨੂੰ ਐਮਐਲਏ ਸਾਹਿਬ ਨੇ ਮੀਟਿੰਗ ਬੁਲਾਈ ਹੈ, ਔਰ ਮੈਨੂੰ ਪੂਰਨ ਭਰੋਸਾ ਵੀ ਜਾਂ ਕੱਲ੍ਹ ਨੂੰ ਫੈਸਲਾ ਬਹੁਤ ਵਧੀਆ ਆਊਗਾ।
ਜੇ ਕੱਲ੍ਹ ਨੂੰ ਸੰਘਰਸ਼ ਦੇਖਾ ਹੁੰਦਾ, ਤੁਸੀਂ ਨਗਰ ਕੌਂਸਲ ਦੇ ਨਾਲ ਖੜੋਗੇ ਕਿ ਵਪਾਰੀ ਹੋ ਤੇ ਵਪਾਰੀ?
ਨਹੀਂ, ਮੈਨੂੰ ਲੱਗਦਾ ਸੰਘਰਸ਼ ਦੀ ਜ਼ਰੂਰਤ ਨਹੀਂ ਪੈਣੀ ਜੀ।
ਮੈਂ ਕਹਿੰਦਾ ਮੈਨੂੰ ਲੱਗਦਾ ਸੰਘਰਸ਼ ਦੀ ਜ਼ਰੂਰਤ ਨਹੀਂ ਪੈਣੀ।
ਜੇ ਲੋੜ ਪੈ ਗਈ? ਤੁਸੀਂ ਵਪਾਰੀ ਮੰਡਲ ਦਾ ਪ੍ਰਧਾਨ ਹੋ।
ਮੈਂ ਕਹਿੰਦਾ ਐਮਐਲਏ ਸਾਹਿਬ ਬੜੇ ਸਿਆਣੇ ਆ, ਬੜਾ ਵਧੀਆ ਫੈਸਲਾ ਕਰਨਗੇ, ਸੰਘਰਸ਼ ਦੀ ਨੌਬਤ ਆਉਣੀ ਨਹੀਂ ਹੈ।